ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਆਪਾਂ ਪਹੁੰਚੇ ਹਾਂ ਟਰੈਕਟਰ ਮੰਡੀ ਤਲਵੰਡੀ ਸਾਬੋ ਜੀ। ਟਰੈਕਟਰ ਮੰਡੀ ਤਲਵੰਡੀ ਸਾਬੋ ਆਪਾਂ ਤੁਹਾਡੇ ਕੋਲੇ ਲੈ ਕੇ ਆਏ ਹਾਂ ਇੱਧਰ ਹਿੰਦੁਸਤਾਨ। ਦੇਖ ਸਕਦੇ ਹੋ ਜੀ, ਉੱਨੀ ਮਾਡਲ, ਪੰਜ ਲੱਖ ਪੈਂਹਠ ਹਜ਼ਾਰ ਰੁਪਿਆ ਰੇਟ ਹੈ ਜੀ। ਦੇਖੋ, ਟਰੈਕਟਰ ਦੇ ਟਾਇਰ ਬਿਲਕੁਲ ਜਮਾ ਨਵੇਂ ਹੈ ਜੀ। ਦੇਖ ਸਕਦੇ ਹੋ, ਟਰੈਕਟਰ ਪੂਰਾ ਤਿਆਰ ਕਰਿਆ ਹੋਇਆ ਟਰੈਕਟਰ ਹੈ ਜੀ। ਪੂਰਾ ਪੂਰਾ ਐ ਲੱਗਦਾ ਜੀ ਕਿਵੇਂ ਜੈਨੂਅਨ ਰੰਗ ਹੁੰਦਾ ਜਮਾ। ਪੂਰਾ ਚੰਗਾ ਰੰਗ ਕਰਿਆ ਹੋਇਆ ਜੀ ਟਰੈਕਟਰ ਦੇ, ਪੂਰਾ ਸੋਹਣਾ ਤਿਆਰ ਕਰਿਆ ਜੀ। ਦੇਖੋ ਤਾਂ ਛਤਰੀ ਵਗੈਰਾ ਦੇਖੋ ਤੇ ਡੈਕ ਡੁੱਕ ਲੱਗਿਆ ਜੀ। ਦੇਖ ਸਕਦੇ ਹੋ ਮਗਰੋਂ ਮਗਰਲੇ ਹਿੱਸੇ ਦਾ ਵੀ ਦੇਖੋ ਜੀ, ਹੁੱਕ ਹੱਕ ਪੂਰੀ ਨਰੋਈ ਹੈ ਜੀ। ਦੇਖ ਸਕਦੇ ਹੋ, ਹੁੱਡ ਹੱਡ ਪੂਰਾ ਵਧੀਆ ਲੱਗਿਆ ਜੀ। ਟਾਇਰ ਬਿਲਕੁਲ ਜਮਾ ਨਵੇਂ ਹੈਗੇ। ਦੇਖ ਸਕਦੇ ਹੋ, ਚਾਰ ਸਪੇਰੋਂ ਟਰੈਕਟਰ ਜੀ, ਪੂਰਾ ਚੰਗਾ ਤਿਆਰ ਕਰਿਆ ਹੋਇਆ ਟਰੈਕਟਰ ਹੈ ਜੀ। ਦੇਖੋ ਜੀ, ਗੇਅਰ ਗੂਰ ਦੇਖ ਸਕਦੇ ਹੋ, ਸਾਈਡ ਤੇ ਗੇਅਰ ਆ ਗਿਆ ਜੀ, ਸਾਈਡ ਗੇਅਰ ਆ ਗਿਆ। ਦੇਖ ਸਕਦੇ ਹੋ, ਟਰੈਕਟਰ ਬਿਲਕੁਲ ਤਿਆਰ ਆ ਤੇ ਘੋੜਾ ਬੰਪਰ ਹੈ ਜੀ। ਉੱਨੀ ਮਾਡਲ, ਪੰਜ ਲੱਖ ਪੈਂਹਠ ਹਜ਼ਾਰ ਰੁਪਿਆ ਰੇਟ ਹੈ ਜੀ। ਦੇਖ ਸਕਦੇ ਹੋ, ਟਰੈਕਟਰ ਖੜਾ ਪੂਰਾ ਸੋਹਣਾ ਟਰੈਕਟਰ ਲੱਗਦਾ ਜੀ। ਆਪਣਾ ਜੀ? ਠੀਕ ਹੈ ਜੀ। ਇੱਧਰ ਆ ਗਿਆ ਜੀ ਅੱਠ ਸੌ ਪਚਵੰਜਾ। ਇੱਧਰ ਆ ਗਿਆ ਜੀ ਅੱਠ ਸੌ ਪਚਵੰਜਾ ਦੇ ਦੇਖ ਸਕਦੇ ਹੋ ਜੀ। ਇਹ ਦਸ ਮਾਡਲ ਜੀ, ਤਿੰਨ ਲੱਖ ਪਚਾਸੀ ਹਜ਼ਾਰ ਰੁਪਿਆ ਰੇਟ ਹੈ ਜੀ। ਟਰੈਕਟਰ ਪੂਰਾ ਸੋ ਸ਼ਾਹ ਦਾ ਪੂਰਾ ਸਾਫ਼ ਹੈ ਜੀ ਤੇ ਟਾਇਰ ਮਗਰਲੇ ਜਮਾ ਨਵੇਂ ਹੈ ਜੀ ਪੂਰੇ। ਦੇਖ ਸਕਦੇ ਹੋ, ਹਜੇ ਉੱਤੋਂ ਨੰਬਰ ਵੀ ਨਹੀਂ ਰਹੇ ਜੀ, ਆ ਮਾਰ ਕੇ ਉਵੇਂ ਲੱਗੇ ਪਏ ਆ ਟਰੈਕਟਰ ਦੇ। ਦੇਖੋ ਜੀ, ਪੂਰਾ ਨਵਾਂ ਟਰੈਕਟਰ ਹੈ ਜੀ। ਤੇਲ ਬ੍ਰੇਕਾਂ 'ਚ ਆ ਗਿਆ ਜੀ। ਇੱਧਰ ਫੇਰ ਆ ਗਿਆ ਜੀ ਅੱਠ ਸੌ ਪਚਵੰਜਾ। ਇਹ ਆ ਗਿਆ ਜੀ ਪੰਦਰਾਂ ਮਾਡਲ, ਪੰਜ ਲੱਖ ਪੱਚੀ ਹਜ਼ਾਰ ਰੁਪਿਆ ਰੇਟ ਹੈ ਜੀ। ਪੰਜਾਬ ਨੰਬਰ ਹੈ ਪੀ ਬੀ ਪੈਂਹਠ। ਟਾਇਰ ਮਗਰਲੇ ਬਿਲਕੁਲ ਨਵੇਂ ਹੈ ਜੀ, ਦੇਖ ਸਕਦੇ ਹੋ, ਤੇ ਮੂਹਰਲੇ ਟਾਇਰ ਪਏ ਆ ਜੀ ਸੱਤਰ ਪੈਸੇ। ਟਰੈਕਟਰ ਬਿਲਕੁਲ ਸਾਫ ਸੁਥਰਾ ਹੈ ਜੀ। ਦੇਖ ਸਕਦੇ ਹੋ, ਚਾਰ ਸਪੇਰੋਂ ਬਿਲਕੁਲ ਪੂਰਾ ਨਵਾਂ ਟਰੈਕਟਰ ਪਿਆ ਹੈ ਜੀ। ਜੇ ਕਿਸੇ ਵੀਰ ਨੇ ਲੈਣਾ, ਪੰਦਰਾਂ ਮਾਡਲ ਜੀ। ਇੱਧਰ ਆ ਗਿਆ ਜੀ D I ਦੋ ਸੌ ਪੈਂਹਠ। ਇੱਧਰ ਆ ਗਿਆ ਜੀ D I ਦੋ ਸੌ ਪੈਂਹਠ ਜੀ। ਟਰੈਕਟਰ ਦੀ ਹਾਲਤ ਬਿਲਕੁਲ ਸਾਫ ਸੁਥਰੀ ਪਈ ਹੈ ਜੀ, ਜੈਨੂਅਨ ਰੰਗ ਹੈ ਜੀ। ਤਰਾਨਵੇਂ ਮਾਡਲ ਹੈ ਜੀ, ਇੱਕ ਲੱਖ ਵੀਹ ਹਜ਼ਾਰ ਰੁਪਿਆ ਰੇਟ ਹੈ। ਟਾਇਰ ਬਿਲਕੁਲ ਘਸੇ ਹੈ ਜੀ। ਦੇਖ ਸਕਦੇ ਹੋ, ਟਾਇਰ ਬਿਲਕੁਲ ਘਸੇ ਹੈ ਤੇ ਸ਼ੋਅ ਸ਼ਾਹ ਦਾ ਪੂਰਾ ਸਾਫ ਸੁਥਰਾ ਪਿਆ ਜੀ ਟਰੈਕਟਰ, ਦੇਖ ਸਕਦੇ ਹੋ। ਇੱਧਰ ਆ ਗਿਆ ਜੀ ਫੋਰਡ ਛੱਤੀ ਸੌ ਦਸ।
ਫੋਰਡ ਛੱਤੀ ਸੌ ਦਸ ਜੀ, ਉਨਾਨਵੇਂ ਮਾਡਲ ਹੈ ਜੀ, ਇੱਕ ਲੱਖ ਅਠਾਹਠ ਹਜ਼ਾਰ ਰੁਪਿਆ ਰੇਟ ਹੈ ਜੀ। ਇਹ ਵੀ ਟਰੈਕਟਰ ਓਰੀਜਨਲ ਟਰੈਕਟਰ ਹੈ ਜੀ। ਮੂਹਰਲੇ ਟਾਇਰ ਪਏ ਆ ਨੱਬੇ ਪੈਸੇ ਜੀ, ਦੇਖ ਸਕਦੇ ਹੋ। ਮਗਰਲੇ ਜਮਾ ਨਵੇਂ ਹੈ ਜੀ। ਇਹ ਤੇ ਵੀ ਦੇਖੋ ਜੀ, ਆਹ ਹਜੇ ਮੁਰਮਣੇ ਜਿਹੇ ਲਹੇ ਜੀ, ਉਵੇਂ ਪਏ ਹੈਗੇ ਟਾਇਰਾਂ ਤੇ, ਦੇਖ ਸਕਦੇ ਹੋ। ਟਰੈਕਟਰ ਬਿਲਕੁਲ ਸਾਫ ਸੁਥਰਾ, ਉਨਾਨਵੇਂ ਮਾਡਲ ਜੀ, ਇੱਕ ਲੱਖ ਅਠਾਹਠ ਹਜ਼ਾਰ ਰੁਪਿਆ ਰੇਟ ਹੈ ਜੀ। ਇੱਧਰ ਆ ਗਿਆ ਜੀ ਪ੍ਰੀਤ, ਇੱਧਰ ਆ ਗਿਆ ਜੀ ਪ੍ਰੀਤ ਜੀ। ਇਹ ਜੀ ਤੇਰਾਂ ਮਾਡਲ ਹੈ ਜੀ, ਤੇਰਾਂ ਮਾਡਲ। ਰੇਟ ਕਿੰਨਾ ਲਿਖਿਆ ਜੀ ਇਹ ਤੇ? ਨਾ ਦੋ ਅਠੱਤਰ, ਦੋ ਅਠੱਤਰ ਜੀ, ਤੇਰਾਂ ਮਾਡਲ ਹੈ ਜੀ, ਦੋ ਲੱਖ ਅਠੱਤਰ ਹਜ਼ਾਰ ਰੁਪਿਆ ਰੇਟ ਹੈ ਜੀ ਟਰੈਕਟਰ ਤੇ।
ਦੋ ਅਠੱਤਰ।
ਸੱਠ ਉਣੰਜਾ ਜੀ। ਮਗਰਲੇ ਟਾਇਰ ਹੈਗੇ ਆ ਤੀਹ ਤੋਂ ਚਾਲੀ ਪੈਸੇ ਜੀ, ਮੂਹਰਲੇ ਹੈਗੇ ਆ ਪੰਜਾਹ ਸੱਠ ਪੈਸੇ। ਇਹ ਵੀ ਟਰੈਕਟਰ ਸਾਫ ਸੁਥਰਾ ਟਰੈਕਟਰ ਪਿਆ ਜੀ, ਦੇਖ ਸਕਦੇ ਹੋ। ਪੂਰਾ ਇੰਜਨ ਉਂਜਨ ਦਾ ਪੂਰਾ ਸਾਫ ਪਿਆ ਜੀ। ਸਾਈਡ ਗੇਅਰ ਆ ਗਿਆ, ਦੇਖ ਸਕਦੇ ਹੋ। ਟਰੈਕਟਰ ਬਿਲਕੁਲ ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ, ਤੇਰਾਂ ਮਾਡਲ। ਇੱਧਰ ਆ ਗਿਆ ਜੀ ਮੈਸੀ ਬਵੰਜਾ ਪੰਤਾਲੀ ਜੀ। ਇਹ ਹੈਗਾ ਜੀ ਬਵੰਜਾ ਪੰਤਾਲੀ, ਦੋ ਹਜ਼ਾਰ ਛੇ ਮਾਡਲ ਜੀ, ਦੋ ਲੱਖ ਅੜਤਾਲੀ ਹਜ਼ਾਰ ਰੁਪਿਆ ਰੇਟ ਹੈ ਜੀ ਟਰੈਕਟਰ ਦਾ। ਪੰਜਾਬ ਨੰਬਰ ਜੀ, ਪੀ ਬੀ ਅਠਾਰਾਂ। ਮੂਹਰਲੇ ਟਾਇਰ ਪਏ ਆ ਜੀ ਤੀਹ ਤੋਂ ਚਾਲੀ ਪੈਸੇ, ਮਗਰਲੇ ਟਾਇਰ ਪਏ ਆ ਪੰਜਾਹ ਕੁ ਪੈਸੇ ਜੀ। ਟਰੈਕਟਰ ਬਿਲਕੁਲ ਸਾਫ ਸੁਥਰਾ, ਦੇਖ ਸਕਦੇ ਹੋ। ਸੋਲਾਂ ਮਾਡਲ ਆ, ਛੇ ਮਾਡਲ, ਸੌਰੀ, ਛੇ ਮਾਡਲ ਜੀ, ਦੋ ਲੱਖ ਅੜਤਾਲੀ ਹਜ਼ਾਰ ਰੁਪਿਆ ਰੇਟ ਹੈ। ਦੇਖ ਸਕਦੇ ਹੋ, ਟਰੈਕਟਰ ਬਿਲਕੁਲ ਸਾਫ ਸੁਥਰਾ ਟਰੈਕਟਰ ਹੈ ਜੀ। ਪੂਰਾ ਇੰਜਨ ਉਂਜਨ ਦੇਖੋ ਜੀ, ਪੂਰਾ ਬਿਲਕੁਲ ਸਾਫ ਸੁਥਰਾ ਪਿਆ ਜੀ, ਪੂਰਾ ਰੰਗ ਪਿਆ ਇੰਜਨ ਤੇ ਵੀ, ਦੇਖ ਸਕਦੇ ਹੋ। ਚਾਰ ਚੁਫੇਰੋਂ ਟਰੈਕਟਰ ਜੀ ਪੂਰਾ, ਮਗਰਾਟਾਂ ਮਗਰੂਟਾਂ ਦਾ ਵੀ ਪੂਰਾ ਵਧੀਆ ਪਿਆ ਜੀ, ਕੋਈ ਗਲੇ ਗੋਲੇ ਨਹੀਂ ਮਗਰਾਟ, ਦੇਖ ਸਕਦੇ ਹੋ। ਪੂਰਾ ਸੋਹਣਾ ਟਰੈਕਟਰ ਹੈ ਜੀ। ਮਿਲਦੇ ਆ ਕਿਸੇ ਹੋਰ ਵੀਡੀਓ 'ਚ ਜੀ, ਧੰਨਵਾਦ।